ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵੀ ਕੁਝ ਜਿਹੜੇ ਨਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਕੱਲ ਮੌਨਸੂਨ ਨੇ ਕਵਰ ਕਰ ਲਏ ਨੇ ਔਰ ਇਹਦੇ ਕਰਕੇ ਜਿਹੜਾ ਬਾਰਿਸ਼ ਵਾਲਾ ਸਾਰੇ ਪਾਸੇ ਬਣਿਆ ਹੋਇਆ ਹੈ ਮੌਸਮ। ਅ, ਅੱਜ Ludhiana ਦੇ ਵਿੱਚ ਵੀ ਬਾਰਿਸ਼ ਅਸੀਂ ਆਬਜ਼ਰਵ ਕਰ ਰਹੇ ਹਾਂ। ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਚਾਰ ਪੰਜ ਦਿਨ ਆਈਐਮਡੀ ਵੱਲੋਂ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ ਔਰ ਥੰਡਰ ਸਟਾਰਮਸ ਵੀ ਹੋ ਸਕਦੇ ਨੇ। ਅ, ਬਿਲਕੁਲ ਜੀ, ਜਦੋਂ ਵੀ ਕਲਾਊਡੀ ਜਾਂ ਰੇਨੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਇਹੀ ਐਕਸਪੈਕਟਡ ਹੈ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਹੋ ਸਕਦੀ ਹੈ। ਕਿਸਾਨ ਵੀਰਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਚਾਰ ਪੰਜ ਦਿਨ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਐਕਸਪੈਕਟਡ ਹੈ, ਕਿਉਂਕਿ ਹੁਣ ਜਿਹੜਾ ਪੈਡੀ ਦਾ ਸੀਜ਼ਨ ਚੱਲ ਰਿਹਾ ਔਰ ਉਹਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਪੈਡੀ ਦੀ ਅ, ਪਾਣੀ ਦੀ ਰਿਕੁਆਇਰਮੈਂਟ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ ਔਰ ਕੁਝ ਦਿਨਾਂ ਦੇ ਵਾਸਤੇ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਵੀ ਪ੍ਰੈਸ਼ਰ ਇਹਦੇ ਕਰਕੇ ਘਟ ਸਕਦਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਜਿਸ ਪ੍ਰਕਾਰ ਦੇ ਨਾਲ ਸੋਸ਼ਲ ਮੀਡੀਆ ਤੋਂ ਟੈਲੀਵਿਜ਼ਨ ਤੇ ਲਗਾਤਾਰ ਮੌਸਮ ਨੂੰ ਲੈ ਕੇ ਅਪਡੇਟ ਕੀਤੀ ਜਾ ਰਹੀ ਹੈ, ਉਹ ਤੁਸੀਂ ਦੇਖਿਆ ਕਿ ਨਾਰਥ ਇੰਡੀਆ ਦੇ ਅਗਰ ਗੱਲ ਕਰੀਏ, ਦਿੱਲੀ ਤੋਂ ਲੈ ਕੇ ਪੰਜਾਬ ਕੀ, ਹਰਿਆਣਾ ਕੀ, ਹਿਮਾਚਲ ਕੀ, ਹਰ ਜਗ੍ਹਾ ਜਿਹੜਾ ਹੈ ਬਾਰਿਸ਼ ਦਾ ਆਤੰਕ ਜਿਹੜਾ ਸਾਫ਼ ਤੌਰ ਤੇ ਦੇਖਿਆ ਜਾ ਰਿਹਾ। ਇੱਥੇ ਤੱਕ ਕਿ ਅ, ਦਿੱਲੀ ਵਿੱਚ ਤਾਂ ਰਿਕਾਰਡ ਜਿਹੜਾ ਵਾ ਇੰਨੇ ਸਾਲਾਂ ਟੁੱਟ ਚੁੱਕਿਆ ਹੈਗਾ ਵਾ ਕਿ ਜਿਹੜਾ ਕਿ ਇੱਕ ਹੀ ਦਿਨ ਦੇ ਵਿੱਚ ਟੁੱਟਿਆ ਹੈਗਾ। ਔਰ ਵੱਡੀ ਗੱਲ ਇਹ ਹੈ ਕਿ ਅ, ਲੁਧਿਆਣੇ ਸ਼ਹਿਰ ਦੀ ਅਗਰ ਗੱਲ ਕਰਦੇ ਹਾਂ, ਲੁਧਿਆਣੇ ਸ਼ਹਿਰ ਦੇ ਵਿੱਚ ਅੱਜ ਸਵੇਰ ਦੀ ਕਈ ਥਾਵਾਂ ਤੇ ਅ, ਬਾਰਿਸ਼ ਪ੍ਰੋਪਰ ਪੈ ਰਹੀ ਹੈ ਔਰ ਕੁਝ ਥਾਵਾਂ ਤੇ ਨਹੀਂ ਹੋ ਰਹੀ ਹੈਗੀ। ਤੇ ਆਉਣ ਵਾਲੇ ਦਿਨ ਕਿੱਦਾਂ ਦੇ ਰਹਿਣਗੇ, ਆਓ ਫਿਰ ਸਿੱਧਾ ਗੱਲ ਕਰਦੇ ਹਾਂ। ਪੀਏ ਡਿਪਾਰਟਮੈਂਟ ਦੇ ਇਸ ਟਾਈਮ ਸਾਡੇ ਨਾਲ ਕਲਾਈਮੇਟ ਚੇਂਜ ਤੋਂ ਮੈਮ ਹੈਗੇ ਨੇ ਪਵਨੀਤ ਕੌਰ ਕਿੰਗਰਾ ਜੀ, ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, welcome to Ludhiana.
ਸਤਿ ਸ਼੍ਰੀ ਅਕਾਲ ਜੀ, thank you.
ਕਿੱਦਾਂ ਕਹਿਣਾ ਚਾਹੋਗੇ ਕਿ ਪੂਰੇ ਅੱਧੇ ਭਾਰਤ ਦੇ ਸਮੇਂ ਪੂਰੀ ਬਰਸਾਤ ਨੇ ਆਪਣਾ ਕਹਿਰ ਜਾਰੀ ਰੱਖਿਆ ਹੋਇਆ। ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦਾ ਕੀ ਅਪਡੇਟ ਆ ਹੁਣ?
ਅ, ਬਿਲਕੁਲ ਜੀ, ਕਿਉਂਕਿ ਮੌਨਸੂਨ ਨੇ ਕਾਫੀ ਪਾਰਟਸ ਜਿਹੜੇ ਕਵਰ ਕਰ ਲਏ ਨੇ, ਜਿਹੜਾ ਨਾਰਥ ਵੈਸਟ ਇੰਡੀਆ ਦੇ ਵੀ ਕਾਫੀ ਪਾਰਟਸ ਕਵਰਡ ਨੇ। ਔਰ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵੀ ਕੁਝ ਜਿਹੜੇ ਨਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਕੱਲ ਮੌਨਸੂਨ ਨੇ ਕਵਰ ਕਰ ਲਏ ਨੇ ਔਰ ਇਹਦੇ ਕਰਕੇ ਜਿਹੜਾ ਬਾਰਿਸ਼ ਵਾਲਾ ਸਾਰੇ ਪਾਸੇ ਬਣਿਆ ਹੋਇਆ ਹੈ ਮੌਸਮ। ਅ, ਅੱਜ Ludhiana ਦੇ ਵਿੱਚ ਵੀ ਬਾਰਿਸ਼ ਅਸੀਂ ਆਬਜ਼ਰਵ ਕਰ ਰਹੇ ਹਾਂ। ਔਰ ਜੇ ਅਸੀਂ ਟੈਂਪਰੇਚਰ ਵੀ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਵੀ ਕੱਲ ਨੀਅਰ ਨਾਰਮਲ ਰਿਕਾਰਡ ਕੀਤਾ ਗਿਆ, ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਪੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਪੈਂਤੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਨਾਰਮਲ ਟੈਂਪਰੇਚਰ ਰਿਕਾਰਡ ਕੀਤਾ ਗਿਆ। ਪਰ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਤਿੰਨ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਪਰ ਡੇਜ਼ ਅਸੀਂ ਦੇਖ ਰਹੇ- ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜਾ ਟੈਂਪਰੇਚਰ ਚੱਲ ਰਿਹਾ ਹੈਗਾ। ਔਰ ਜਿਵੇਂ ਅੱਜ ਕਲਾਊਡੀ ਔਰ ਬਾਰਿਸ਼ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ, ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਅੱਜ ਟੈਂਪਰੇਚਰ ਦੇ ਵਿੱਚ ਥੋੜੀ ਹੋਰ, ਸਪੈਸ਼ਲੀ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜੀ ਹੋਰ ਗਿਰਾਵਟ ਅਸੀਂ ਆਬਜ਼ਰਵ ਕਰ ਸਕਦੇ ਹਾਂ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਚਾਰ ਪੰਜ ਦਿਨ ਆਈਐਮਡੀ ਵੱਲੋਂ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ ਔਰ ਥੰਡਰ ਸਟਾਰਮਸ ਵੀ ਹੋ ਸਕਦੇ ਨੇ। ਅ, ਇਹਦੇ ਵਾਸਤੇ ਆਈਐਮਡੀ ਵੱਲੋਂ ਅੱਜ ਔਰ ਕੱਲ ਦੋ ਦਿਨ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਸੋ ਮੈਮ, ਅਗਰ ਗੱਲ ਕਰੀਏ ਜਿਸ ਤਰ੍ਹਾਂ ਕਿ ਅ, ਦਿੱਲੀ ਸ਼ਹਿਰ ਦੀ ਅਗਰ ਗੱਲ ਕਰੀਏ, ਦਿੱਲੀ 'ਚ ਵੀ ਦੇਖਣ ਨੂੰ ਸਾਫ਼ ਤੌਰ ਤੇ ਮਿਲਿਆ ਕਿ ਇੱਕ ਹੀ ਦਿਨ ਦੀ ਬਾਰਿਸ਼ ਨੇ ਕਈ ਸਾਲਾਂ ਦਾ ਰਿਕਾਰਡ ਤੋੜ ਦਿੱਤਾ, ਇੰਨੀ ਜ਼ਿਆਦਾ ਬਾਰਿਸ਼ ਉੱਥੇ ਪਈ ਹੈ। ਸੋ ਕੁਝ ਲੁਧਿਆਣੇ ਸ਼ਹਿਰ ਵਿੱਚ ਇੱਦਾਂ ਦਾ ਕੁਝ ਦੇਖਣ ਨੂੰ ਮਿਲਦਾ, ਕਿਉਂਕਿ ਲਾਸਟ ਟਾਈਮ ਅਗਰ ਬਾਰਿਸ਼ ਕਰੀਏ ਤੇ ਦੋ ਘੰਟਿਆਂ ਦੀ ਬਾਰਿਸ਼ ਨੇ ਹੀ ਜਿਹੜਾ ਵਾ ਪੂਰੇ ਲੁਧਿਆਣੇ ਨੂੰ ਪਾਣੀ ਪਾਣੀ ਕਰ ਦਿੱਤਾ ਸੀਗਾ।
ਅ, ਜੀ, ਜੇ ਅਸੀਂ ਪਿਛਲੇ ਸਾਲਾਂ ਦਾ ਵੀ ਹੁਣ ਵੈਦਰ ਰਿਕਾਰਡਸ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜਾ ਬਰਸਾਤ ਦਾ ਪੈਟਰਨ ਕਾਫੀ ਚੇਂਜ ਹੋ ਗਿਆ ਹੈਗਾ। ਜਿਵੇਂ ਪਹਿਲਾਂ ਹਲਕੀ ਬਾਰਿਸ਼ ਕਈ ਦਿਨ ਚੱਲਦੀ ਸੀ, ਝੜੀ ਲੱਗਦੀ ਸੀਗੀ, ਹੁਣ ਉਸ ਤਰ੍ਹਾਂ ਦੀਆਂ ਕੰਡੀਸ਼ਨਸ ਨਹੀਂ ਬਣਦੀਆਂ।
ਹੂੰ ਹੂੰ
ਹੁਣ ਜਿਹੜੀਆਂ ਇੰਟੈਂਸ ਰੇਨਫਾਲ ਇਵੈਂਟਸ ਬੜੀਆਂ ਵੱਧ ਗਈਆਂ ਨੇ।
ਹੂੰ ਹੂੰ
ਸੋ ਇੱਕ ਦਿਨ ਦੇ ਵਿੱਚ ਬਹੁਤ ਬਾਰਿਸ਼ ਹੋ ਜਾਂਦੀ ਹੈ, ਫਿਰ ਬੜਾ ਲੰਬਾ ਡਰਾਈ ਸਪੈਲ ਹੁੰਦਾ। ਔਰ ਸੈਕੰਡਲੀ ਸ਼ਹਿਰਾਂ ਦੇ ਵਿੱਚ ਕਿਉਂਕਿ ਉਹਦੀ ਡਰੇਨੇਜ ਵੀ ਇੰਨੀ ਛੇਤੀ ਨਹੀਂ ਹੁੰਦੀ, ਕੰਕਰੀਟ ਸਰਫੇਸ ਜ਼ਿਆਦਾ ਹੈਗਾ, ਸੋ ਇਹ ਵੀ ਇੱਕ ਰੀਜ਼ਨ ਹੈਗਾ ਕਿ ਜਿਹੜਾ ਇੱਕ ਐਕਸਟਰੀਮ ਰੇਨਫਾਲ ਇਵੈਂਟਸ ਜ਼ਿਆਦਾ ਨੇ, ਸੈਕੰਡਲੀ ਉਹਦਾ ਉਹ ਡਰੇਨ ਛੇਤੀ ਨਹੀਂ ਹੁੰਦਾ, ਸੋ ਫਿਰ ਉਹ ਫਲੱਡ ਲਾਈਕ ਸਿਚੁਏਸ਼ਨਸ ਸ਼ਹਿਰਾਂ ਦੇ ਵਿੱਚ ਬਹੁਤ ਛੇਤੀ ਬਣ ਜਾਂਦੀਆਂ ਨੇ।
ਹੂੰ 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 ਬਣ ਜਾਂਦੀ ਹੈ। ਸੋ ਮੈਮ, ਅਗਰ ਗੱਲ ਕਰੀਏ ਕੱਲ੍ਹ ਔਰ ਪਰਸੋਂ ਦੀ, ਤੇ ਕੱਲ੍ਹ ਔਰ ਪਰਸੋਂ ਕਿੱਦਾਂ ਦਾ ਲੱਗ ਰਿਹਾ ਵੈਦਰ ਇਸ ਸਮੇਂ?
ਅ, ਜੀ
ਹੈਵੀ ਰੇਨ ਸ਼ੋ ਹੋ ਰਹੀ ਹੈ?
ਅ, ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਜੋ ਬਾਰਿਸ਼ ਹੈ ਅ, ਉਹ ਵੀ ਹੋ ਸਕਦੀ ਹੈ।
ਸੋ ਤਾਪਮਾਨ ਫਿਰ ਹੋਰ ਨੀਚੇ ਗਿਰਨ ਗਿਰਨ ਦੀ ਅ, ਹੈਗੀ ਹੈ ਆਸ਼ਾ ਕਿ ਤਾਪਮਾਨ ਹੋਰ ਜਿਹੜਾ ਵਾ ਘੱਟ ਹੈਗਾ?
ਅ, ਬਿਲਕੁਲ ਜੀ, ਜਦੋਂ ਵੀ ਕਲਾਊਡੀ ਜਾਂ ਰੇਨੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਇਹੀ ਐਕਸਪੈਕਟਡ ਹੈ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਹੋ ਸਕਦੀ ਹੈ।
ਬਿਲਕੁਲ, ਤੇ ਹੈਵੀ ਰੇਨ ਵੀ ਕਿੱਥੇ ਕਿੱਥੇ ਹੋ ਸਕਦੀ ਹੈ?
ਜੀ, ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਆਉਣ ਵਾਲੇ ਚਾਰ ਪੰਜ ਦਿਨ ਬਾਰਿਸ਼ ਇਸੇ ਤਰ੍ਹਾਂ ਹਲੇ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਬਣੀ ਰਹੇਗਾ, ਔਰੇਂਜ ਅਲਰਟ ਕੰਟੀਨਿਊ ਹੈ।
ਬਿਲਕੁਲ ਜੀ, ਅਲਰਟ ਕੰਟੀਨਿਊ ਹੈ। ਅੱਜ ਔਰ ਕੱਲ੍ਹ ਇੱਕ ਔਰ ਦੋ ਤਰੀਕ ਨੂੰ ਆਈਐਮਡੀ ਵੱਲੋਂ ਔਰੇਂਜ ਅਲਰਟ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਕੀਤਾ ਗਿਆ ਹੈ।
ਹੂੰ ਤੇ ਜਾਂਦੇ ਤੇ ਕਿਸਾਨ ਵੀਰਾਂ ਲਈ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮੌਸਮ ਰਹੇਗਾ?
ਅ, ਕਿਸਾਨ ਵੀਰਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਚਾਰ ਪੰਜ ਦਿਨ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਐਕਸਪੈਕਟਡ ਹੈ, ਕਿਉਂਕਿ ਹੁਣ ਜਿਹੜਾ ਪੈਡੀ ਦਾ ਸੀਜ਼ਨ ਚੱਲ ਰਿਹਾ ਔਰ ਉਹਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਪੈਡੀ ਦੀ ਅ, ਪਾਣੀ ਦੀ ਰਿਕੁਆਇਰਮੈਂਟ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ ਔਰ ਕੁਝ ਦਿਨਾਂ ਦੇ ਵਾਸਤੇ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਵੀ ਪ੍ਰੈਸ਼ਰ ਇਹਦੇ ਕਰਕੇ ਘਟ ਸਕਦਾ।
ਬਹੁਤ ਬਹੁਤ ਸ਼ੁਕਰੀਆ।
Thank you.
ਸੋ ਦੋਸਤੋ, ਐਸੇ ਕਿ ਮੈਂ ਪਵਨੀਤ ਕੌਰ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਲੁਧਿਆਣੇ ਸ਼ਹਿਰ ਦੇ ਦੇ ਨਾਲ ਨਾਲ ਅਗਰ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨ ਤੋਂ ਚਾਰ ਦਿਨ ਜਿਹੜੀ ਹੈ ਉਹ ਬਾਰਿਸ਼ ਲਗਾਤਾਰ ਹੋ ਸਕਦੀ ਹੈ ਔਰ ਕੁਝ ਥਾਵਾਂ ਤੇ ਤਾਂ ਹੈਵੀ ਰੇਨ ਵੀ ਹੋ ਸਕਦੀ ਹੈਗੀ। ਔਰ ਤਾਪਮਾਨ ਅਗਰ ਕੰਟੀਨਿਊ ਇਸ ਤਰ੍ਹਾਂ ਬਰਸਾਤ ਹੁੰਦੀ ਰਹੀ ਤੇ ਤਾਪਮਾਨ ਵੀ ਜ਼ਰੂਰ ਘਟਦਾ ਨਜ਼ਰ ਆਏਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਬੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।